ਦੋਸਤੋ ਦੀਵਾਲੀ ਦਾ ਤਿਉਹਾਰ ਆ ਹਰ ਪਿੰਡ ਹਰ ਸ਼ਹਿਰ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ ਨਿਹਾਲ ਸਿੰਘ ਵਾਲਾ ਦੇ ਮੇਨ ਬਾਜ਼ਾਰ ਦੇ ਵਿੱਚ ਮੌਜੂਦ ਆ। ਸ਼ਾਪਿੰਗ ਕਰਨ ਦੇ ਲਈ ਅ, ਸਾਡੇ ਮਿੱਤਰ ਆਏ ਨੇ ਉਹਨਾਂ ਦੀ ਬੇਟੀ ਆ। ਅ, ਕਿਵੇਂ ਦਾ ਮਾਹੌਲ ਆ ਜੀ ਪਹਿਲਾਂ ਤੇ ਹੁਣ ਦੀ ਦੀਵਾਲੀ 'ਚ ਕੀ ਫਰਕ ਨਜ਼ਰ ਆ?
ਮੈਨੂੰ ਕਾਫੀ ਵਧੀਆ ਮਾਹੌਲ ਲੱਗ ਰਿਹਾ ਇਸ ਵਾਰ ਅ, ਸੜਕਾਂ ਤੇ ਗਹਿਮੋ ਗਾਮੀ ਬਹੁਤ ਜ਼ਿਆਦਾ ਹੈ ਅੱਗੇ ਨਾਲੋਂ ਤੇ ਕਾਫੀ ਇੰਟਰਸਟਿੰਗ ਲੱਗ ਰਿਹਾ ਜਦੋਂ ਮੈਂ ਇੱਥੇ ਆਈ ਹਾਂ।
ਹਾਂ। ਹੂੰ ਪਹਿਲਾਂ ਕਿੱਥੇ ਗਏ ਹੋਏ ਸੀ ਤੁਸੀਂ
ਮੈਂ ਸਪੈਸ਼ਲੀ ਮੈਂ ਆਪਣੇ ਇਨ-ਲਾਜ਼ ਤੋਂ ਇੱਥੇ ਆਪਣੇ ਆਈ ਹਾਂ ਪੇਕੇ ਘਰ ਦੀਵਾਲੀ ਦੇਖਣ।
ਜੀ। ਅ, ਕਿੰਨੇ ਕੁ ਟਾਈਮ ਬਾਅਦ ਆਏ ਹੋ ਤੇ ਪਹਿਲਾਂ ਕੀ ਲੱਗ ਰਿਹਾ ਸੀਗਾ ਚੇਂਜ ਤੇ ਹੁਣ ਕੀ ਚੇਂਜ ਲੱਗ ਰਿਹਾ
ਹੁਣ ਤਾਂ ਮਤਲਬ ਸਾਰੀਆਂ ਜਾਣ ਨੂੰ ਥਾਂ ਨਹੀਂ ਹੈਗਾ, ਸੜਕਾਂ ਪੂਰੀਆਂ ਫੁੱਲ ਨੇ, ਬਿਲਕੁਲ ਭੀੜ ਮੇਲਾ ਹੀ ਲੱਗ ਰਿਹਾ।
ਹੂੰ ਜੀ ਜਿਹੜੇ ਤੁਹਾਡੇ ਅ, ਰਿਸ਼ਤੇਦਾਰ ਦੇਖ ਰਹੇ ਹੋਣਗੇ ਅ, ਦੀਵਾਲੀ ਤੇ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ
ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ-ਬਹੁਤ ਮੁਬਾਰਕਾਂ, ਸਾਰਿਆਂ ਨੂੰ ਰੱਬ ਤਰੱਕੀ ਬਖਸ਼ੇ ਤੇ ਸਿਹਤ ਬਖਸ਼ੇ।
ਜੀ। ਜੀ। ਜੀ ਸ਼ੁਕਰੀਆ।
ਧੰਨਵਾਦ।
ਦਰਸ਼ਕੋ, ਸਾਡੇ ਮਿੱਤਰ ਨੇ, ਉਹਨਾਂ ਦੀ ਬੇਟੀ ਆ ਤੇ ਉਹਨਾਂ ਨੇ ਕਿਹਾ ਕਿ ਬੜਾ ਕੁਝ ਚੇਂਜ ਹੋਇਆ, ਰੌਣਕਾਂ ਲੱਗੀਆਂ ਹੋਈਆਂ ਨੇ, ਬੜੀ ਐਕਸਾਈਟਮੈਂਟ ਆ ਦੀਵਾਲੀ ਨੂੰ ਲੈ ਕੇ। ਦਰਸ਼ਕੋ, ਹਰ ਕੋਈ ਆਪੋ ਆਪਣੇ ਢੰਗ ਨਾਲ ਦੀਵਾਲੀ ਮਨਾ ਰਿਹਾ, ਨੌਜਵਾਨ ਆਪਣੇ ਢੰਗ ਨਾਲ ਮਨਾ ਰਹੇ ਨੇ, ਪਰ ਜਿਹੜੇ ਨੌਜਵਾਨ ਮੇਰੇ ਨਾਲ ਤੁਸੀਂ ਦੇਖ ਰਹੇ ਹੋ ਸਤਨਾਮ ਸਿੱਧੂ ਔਰ ਉਹਨਾਂ ਦੇ ਸਾਥੀ ਨੇ, ਇਹ ਵੱਖਰੇ ਤਰੀਕੇ ਨਾਲ ਮਨਾਉਂਦੇ ਨੇ। ਮੈਂ ਦੱਸ ਦੇਵਾਂ ਕਿ ਮੈਂ ਲੰਮੇ ਸਮੇਂ ਤੋਂ ਇਹਨਾਂ ਨੂੰ ਕਹਿ ਰਿਹਾ ਕਿ ਤੁਸੀਂ ਯਾਰ ਸੋਸ਼ਲ ਮੀਡੀਆ ਤੇ ਐਕਟਿਵ ਰਿਹਾ ਕਰੋ, ਪਰ ਜਦੋਂ ਤੁਸੀਂ ਇਹਨਾਂ ਦੀ ਸੋਚ, ਇਹਨਾਂ ਦੇ ਕੰਮ ਦੇਖੋਗੇ, ਅਹ ਤੁਸੀਂ ਹੈਰਾਨ ਹੋ ਜਾਓਗੇ ਕਿ ਇਸ ਤਰ੍ਹਾਂ ਦੇ ਨੌਜਵਾਨ ਵੀ ਸਮਾਜ ਦੇ ਵਿੱਚ ਦੇਖਣ ਨੂੰ ਮਿਲਦੇ ਆ। ਸਤਨਾਮ, ਪਿਛਲੀ ਦੀਵਾਲੀ ਸਾਨੂੰ ਬਾਅਦ ਚ ਪਤਾ ਲੱਗਿਆ ਤੁਸੀਂ ਕੋਈ ਵੀਡੀਓ ਵੀ ਨਹੀਂ ਪਾਈਗੀ, ਤੇ ਕੀ ਕਾਰਨ ਹੈ, ਕਿਸ ਤਰੀਕੇ ਦਾ ਕੰਮ ਕਰਦੇ ਹੋ ਤੁਸੀਂ ਸਮਾਜ ਸੇਵਾ ਦੇ ਲਈ?
ਅਹ ਪਹਿਲਾਂ ਤਾਂ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਜੀ।
ਬਈ ਆਪਾਂ ਜਿੰਨੇ ਕੁ ਲੋੜਵੰਦ ਪਰਿਵਾਰ ਆ ਹਨਾ ਜਿਨ੍ਹਾਂ ਦੇ ਘਰੇ ਕੋਈ ਆਮਦਨ ਦਾ ਸਾਧਨ ਨਹੀਂ ਉਹਨਾਂ ਦੇ ਹਰ ਮਹੀਨੇ ਰਾਸ਼ਨ ਦਿੰਨੇ ਆ ਜਿਵੇਂ ਕਿਸੇ ਨੂੰ ਲੋੜ ਆ ਜਿੰਨੇ ਕੁ ਜੋਗੇ ਆਪਾਂ ਹੈਗੇ ਆ, ਉਹਨਾਂ ਕਰੀ ਜਾਂਦੇ ਆ ਜੀ ਮਠਿਆਈਆਂ ਦੇ ਆਈ ਦੀਆਂ ਦੀਵਾਲੀ ਤੇ ਸਾਰਿਆਂ ਦੀ ਜਿੰਨੀ ਕੁ ਹੁੰਦੀ ਆ ਜੀ ਬਸ ਹੈਲਪ ਕਰੀ ਜਾਈਦੀ ਆ ਬਈ।
ਜੀ। ਜੀ। ਹੂੰ। ਜੀ। ਸਤਨਾਮ, ਮੀਡੀਆ ਵਿੱਚ ਕਿਉਂ ਨਹੀਂ ਹੁੰਦੇ, ਕੀ ਕਾਰਨ?
ਉਹ ਜੀ ਬਹੁਤ ਘੱਟ ਹੁੰਦੇ ਆ ਬਈ।
ਹੂੰ।
ਉਹ ਆਪਣਾ ਪੇਜ ਵੀ ਹੈਗਾ ਵਨ ਹੋਪ, ਆਪਣੀ NGO ਦਾ ਨਾਮ ਆ ਬਈ, ਬਸ ਉਹੀ ਕੋਈ ਚੀਜ਼ ਨਹੀਂ ਕਰਦਾ
ਜੀ। ਇਹ ਦੀਵਾਲੀ ਤੇ ਕੀ ਵੱਖਰਾ ਕਰਨ ਜਾ ਰਹੇ?
ਬਈ ਬਸ ਆਪਾਂ ਰਾਸ਼ਨ ਹੁਣ ਇੱਕ ਦੋ ਪਰਿਵਾਰਾਂ ਦੀ ਹੋਰ ਹੈਲਪ ਕਰੀ ਜਾਂਦੇ ਆ ਬਈ ਕਿਸੇ ਦਾ ਘਰ ਪੈਣ ਵਾਲਾ ਸੀਗਾ ਹਨਾ ਬਸ ਉਹ ਕਰੀ ਜਾਂਦੇ ਆ।
ਹੂੰ ਹੂੰ ਹੂੰ
ਭਰਾਵਾਂ ਦੀ ਯਾਰ ਮਿੱਤਰ ਬਾਹਰ ਆ ਬਈ, ਉਹ ਭੇਜੀ ਜਾਂਦੇ ਆ, ਆਪਾਂ ਸੇਵਾ ਕਰੀ ਜਾਂਦੇ ਆ ਜੀ ਬਸ।
ਕਿੰਨੇ ਦੋਸਤਾਂ ਦੀ ਟੀਮ ਹੈ ਤੁਹਾਡੀ?
ਸਾ- ਅਸੀਂ ਬਈ ਹੈਗੇ ਆ ਬਾਰਾਂ ਤੇਰਾਂ ਜਾਣੇ।
ਜੀ।
ਹਾਂਜੀ ਹਾਂਜੀ।
ਦਰਸ਼ਕੋ, ਬਹੁਤ ਵੱਡੀ ਗੱਲ ਆ, ਵਨ ਹੋਪ NGO ਜਿਹੜੀ ਆਪਣੇ ਢੰਗ ਦੇ ਨਾਲ ਕੰਮ ਕਰਦੀ ਹੈ। ਮੈਂ ਪਹਿਲਾਂ ਵੀ ਕਿਹਾ ਕਿ ਨੌਜਵਾਨਾਂ ਨਾਲ ਜ਼ਰੂਰ ਮਿਲਾਂਗੇ। ਦੀਵਾਲੀ ਤੇ ਤੁਸੀਂ ਦੇਖਿਆ ਹੋਣਾ ਲੋਕ ਬੇਪਰਵਾਹ ਹੋ ਕੇ ਖਰਚੇ ਕਰਦੇ ਆ, ਪਰ ਇਹਨਾਂ ਦਾ ਮੰਨਣਾ ਨੌਜਵਾਨਾਂ ਦਾ ਕਿ ਜਿਹੜੇ ਜ਼ਰੂਰਤਮੰਦ ਪਰਿਵਾਰ ਨੇ, ਕਿਸੇ ਦੀ ਛੱਤ ਡਿੱਗੀ ਹੁੰਦੀ ਆ ਜਾਂ ਕਿਤੇ ਰਾਸ਼ਨ ਨਹੀਂ ਪਹੁੰਚਦਾ, ਤਾਂ ਵਨ ਹੋਪ ਇਹਨਾਂ ਦੀ ਜਿਹੜੀ NGO ਆ, ਉਹਨਾਂ ਦੀ ਟੀਮ ਘਰ ਘਰ ਜਾ ਕੇ ਉਹ ਰਾਸ਼ਨ ਦੇ ਕੇ ਆਉਂਦੀ ਆ। ਇਸ ਤਰ੍ਹਾਂ ਦੇ ਨੌਜਵਾਨ ਵੀ ਜਿਹੜੇ ਦੀਵਾਲੀ ਤੇ ਦੇਖਣ ਨੂੰ ਮਿਲ ਰਹੇ ਔਰ ਸਲਾਮ ਕਰਨਾ ਬਣਦਾ ਇਹਨਾਂ ਦਾ। ਬਹੁਤ ਬਹੁਤ ਧੰਨਵਾਦ ਸਤਨਾਮ।
ਧੰਨਵਾਦ ਧੰਨਵਾਦ।
ਦਰਸ਼ਕੋ, ਨਿਹਾਲ ਸਿੰਘ ਵਾਲਾ ਦੇ ਮੇਨ ਬਾਜ਼ਾਰ ਦੇ ਵਿੱਚ ਮੌਜੂਦ ਆ। ਤੁਸੀਂ ਦੇਖਿਆ ਹੋਣਾ ਕਿ ਬੇਟੀ ਸੀ ਉਹ ਹੋਰ ਕਿਤੇ ਵਿਆਹੀ ਹੋਈ ਸੀ, ਉਹਨਾਂ ਦੇ ਫਾਦਰ ਸਾਹਿਬ ਨੇ ਕਿਹਾ ਕਿ ਲੰਮੇ ਸਮੇਂ ਬਾਅਦ ਨਿਹਾਲ ਸਿੰਘ ਵਾਲਾ ਦੇ ਪਹੁੰਚ- ਵਿੱਚ ਪਹੁੰਚੀ ਆ ਤੇ ਉਹਨਾਂ ਨੇ ਆਪਣਾ ਰਿਵਿਊ ਦਿੱਤਾ ਦੀਵਾਲੀ ਨੂੰ ਲੈ ਕੇ। ਦੂਜੇ ਪਾਸੇ ਨੌਜਵਾਨ ਵਨ ਹੋਪ ਵਾਲੇ, ਉਹਨਾਂ ਨੇ ਵੀ ਆਪਣਾ ਰਿਵਿਊ ਦਿੱਤਾ। ਤੁਹਾਡੇ ਦੀਵਾਲੀ ਕਿਸ ਤਰ੍ਹਾਂ ਦੀ ਮਨਾਈ ਜਾ ਰਹੀ ਹੈ, ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਦੂਜੇ ਪਾਸੇ ਜੇਕਰ ਲੋਕਾਂ ਦੀ ਗੱਲ ਕਰੀਏ ਤਾਂ ਹਰ ਪਾਸੇ ਰੌਣਕ ਦੇਖਣ ਨੂੰ ਮਿਲ ਰਹੀ, ਕਿਉਂਕਿ ਲੰਮੇ ਸਮੇਂ ਬਾਅਦ ਲੋਕਾਂ ਦੇ ਵਿੱਚ ਜਿਹੜਾ ਅ, ਚਹਿਲ ਪਹਿਲ ਦੇਖਣ ਨੂੰ ਮਿਲ ਰਹੀ ਆ। ਤੇ ਅਦਾਰਾ JVS times ਵੱਲੋਂ ਇੱਕ ਵਾਰ ਫਿਰ ਤੋਂ ਜਿੰਨੇ ਵੀ ਦਰਸ਼ਕ ਜੁੜੇ ਨੇ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀ ਨੌਜਵਾਨ, ਜਿੰਨੇ ਵੀ ਦੋਸਤ ਮਿੱਤਰ ਜੁੜੇ ਨੇ, ਉਹਨਾਂ ਨੂੰ ਦੀਵਾਲੀ ਤੇ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਮੁਬਾਰਕ।